ਵਿੱਚ ਦੀ ਤੇ ਲੰਘਣਾ ਹੀ ਲੰਘਣਾ ਹੈ, ਤੇ ਉਹਨਾਂ ਨੂੰ ਇਹ ਗੱਲ ਪਹਿਲਾਂ ਹੀ ਸਮਝਾ ਦਿੰਦਾ ਵੀ ਭਲਿਓ, ਤੁਸੀਂ ਜਾਂਦਿਆਂ ਜਾਂਦਿਆਂ ਜਿਹੜਾ ਗੁਰੂ ਘਰ ਹੈ ਨਾ ਪੌਂਟਾ ਸਾਹਿਬ, ਕਲਗੀਧਰ ਪਾਤਸ਼ਾਹ ਨੇ ਵਸਾਇਆ ਹੈ, ਸਿੱਖਾਂ ਦੀ ਵਸੋਂ ਹੈ, ਇਹ ਸਾਰਾ ਉਜਾੜ ਦਿਓ। ਕਿਹੜਾ ਪਤਾ ਲੱਗਣਾ ਹੈ? ਅੱਗੋਂ ਦਸਮ ਪਾਤਸ਼ਾਹ ਵੀ ਜਰਨੈਲ ਨੇ, ਸਾਹਿਬ ਨੂੰ ਪਤਾ ਲੱਗ ਗਿਆ ਇਹਨਾਂ ਦੀ ਖੋਟੀ ਬਿਰਤੀ ਦਾ। ਹਜੂਰ ਸੱਚੇ ਪਾਤਸ਼ਾਹ ਨੇ ਪਹਿਲਾਂ ਹੀ ਇੱਕ ਬਚਨ ਕਹਿ ਦਿੱਤਾ, ਸੁਨੇਹਾ ਘੱਲ ਦਿੱਤਾ ਵੀ ਭੀਮ ਚੰਦਾ, ਜੇ ਤੂੰ ਪੁੱਤ ਵਿਆਹੁਣ ਜਾਣਾ, ਸਿੱਧਾ ਰਸਤਾ ਤਾਂ ਤੈਨੂੰ ਪੌਂਟਾ ਸਾਹਿਬ ਦੇ ਵਿੱਚ ਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਗੱਲ ਇਹ ਹੈ ਵੀ ਅਸੀਂ ਤੈਨੂੰ ਬਹੁਤਾ ਵੱਡਾ ਲਾਓ ਲਸ਼ਕਰ ਲੈ ਕੇ ਨਹੀਂ ਲੰਘਣ ਦਿਆਂਗੇ। ਹਾਂ, ਤੇਰਾ ਪੁੱਤ ਜਾਏ, ਉਹਦੇ ਨਾਲ ਕੋਈ 10-20 ਬੰਦੇ ਜਾ ਸਕਦੇ ਨੇ, ਕੋਈ ਗੱਲ ਨਹੀਂ। ਪਰ ਜੇ ਤੂੰ ਬਦਨੀਤ ਧਾਰਨ ਕਰਕੇ ਇਹ ਸੋਚੇ ਵੀ ਮੈਂ ਬਰਾਤ ਦੇ ਬਹਾਨੇ ਬਹੁਤਾ ਲਾਓ ਲਸ਼ਕਰ ਲੈ ਕੇ ਜਾਂਦਿਆਂ ਜਾਂਦਿਆਂ ਪੌਂਟਾ ਸਾਹਿਬ ਉਜਾੜ ਦਿਆਂਗਾ, ਇਹ ਕੰਮ ਅਸੀਂ ਨਹੀਂ ਹੋਣ ਦੇਵਾਂਗੇ। ਔਰ ਉਸ ਵੇਲੇ ਤੁਹਾਨੂੰ ਪਤਾ ਹੋਵੇ, ਸਤਿਗੁਰੂ ਨੇ ਬਰਾਤ ਲੰਘਣ ਨਹੀਂ ਦਿੱਤੀ ਸੀ। ਇਹ ਗੁਰੂ ਪਾਤਸ਼ਾਹ ਮਹਾਰਾਜ ਨੇ ਭੀਮ ਚੰਦ ਦਾ ਪੁੱਤ ਤੇ ਲੰਘਿਆ ਸੀ ਅਜਮੇਰ ਚੰਦ ਕੁਝ ਸਾਥੀਆਂ ਨੂੰ ਲੈ ਕੇ, ਔਰ ਖੁਦ ਭੀਮ ਚੰਦ ਉੱਪਰ ਦੀ ਵਲ ਪਾ ਕੇ ਜਾਂਦਾ ਹੈ। ਇਹਨਾਂ ਦੀਆਂ ਇਹੋ ਜਿਹੀਆਂ ਵਿਉਂਤ ਬੰਦੀਆਂ ਸਨ ਕਿ ਕਿਵੇਂ ਸਿੱਖੀ ਦੇ ਘਰ ਨੂੰ ਉਜਾੜਨਾ ਹੈ। ਗੁਰੂ ਦੇ ਕੀਤੇ ਪਰ ਉਪਕਾਰ ਨੂੰ ਭੁੱਲ ਕੇ ਇਹੋ ਜਿਹੇ ਕਰਮ ਕਰਦੇ ਰਹੇ। ਇੱਕ ਗੱਲ ਬਹੁਤ ਪ੍ਰਚਲਿਤ ਕੀਤੀ ਗਈ, ਤੁਸੀਂ ਸ਼ਾਇਦ ਸੁਣੀ ਹੋਵੇ। ਇਹ ਗੱਲ ਕਈ ਵਾਰ ਕਹੀ ਜਾਂਦੀ ਰਹੀ ਤੇ ਕਈ ਵਾਰ ਕਹੀ ਜਾਂਦੀ ਹੈ ਵੀ ਇੱਕ ਮੁਸਲਮਾਨ ਹੈ ਨਾ ਜਿਹੜਾ, ਉਹ ਤੇਲ ਨਾਲ ਬਾਂਹ ਨੂੰ ਲਬਰੇਜ਼ ਕਰਕੇ ਤੇ ਫਿਰ ਉਹ ਤਿਲਾਂ ਦੇ ਬੋਰੀ ਵਿੱਚ ਪਾਏ ਤੇ ਜਿੰਨੇ ਉਹਦੀ ਬਾਂਹ ਨੂੰ ਤਿਲ ਲੱਗ ਜਾਣ, ਇੰਨੇ ਵੀ ਉਹ ਕਸਮਾਂ ਖਾਏ ਤੇ ਉਹਦੇ ਤੇ ਭਰੋਸਾ ਨਹੀਂ ਕਰਨਾ। ਇਹੋ ਜਿਹੀਆਂ ਗੱਲਾਂ ਕਈ ਵਾਰ ਪ੍ਰਚਾਰੀਆਂ ਗਈਆਂ। ਹਾਲਾਂਕਿ ਇਹ ਕਿਤੇ ਗੁਰੂ ਪਾਤਸ਼ਾਹ ਨੇ ਨਾ ਇਹੋ ਜਿਹਾ ਬਚਨ ਆਖਿਆ। ਮੈਂ ਫਿਰ ਤੁਹਾਨੂੰ ਕਹਿਣ ਲੱਗਿਆ, ਤੁਸੀਂ ਮੁਸਲਮਾਨ ਧਰਮ ਵੀ ਵੇਖੋ, ਗੁਰੂ ਪਾਤਸ਼ਾਹ ਨਾਲ ਹੀ ਵੇਖ ਲਓ, ਉੱਥੇ ਪੀਰ ਬੁੱਧੂ ਸ਼ਾਹ ਵਰਗੇ ਵੀ ਸੱਚ ਦੇ ਪੁਜਾਰੀ ਨੇ, ਮੁਸਲਮਾਨ ਹੈ। ਉੱਥੇ ਗਨੀ ਖਾਂ, ਨਬੀ ਖਾਂ ਵਰਗੇ ਵੀ ਨੇ, ਉੱਥੇ ਕੋਟਲਾ ਨਿਹੰਗ ਖਾਂ ਵਰਗਾ ਵੀ ਭਲਾ ਪੁਰਖ ਹੈ। ਗੱਲ ਇਹ ਨਹੀਂ ਹੈ, ਗੱਲ ਇਹ ਹੈ ਵੀ ਮਨੁੱਖ ਦਾ ਕਿਰਦਾਰ ਉਹ ਕਿੰਨਾ ਕੁ ਰੱਬੀ ਭੈ ਵਿੱਚ, ਖੁਦਾ ਦੀ ਇਬਾਦਤ ਵਿੱਚ ਜੁੜ ਕੇ ਤੇ ਆਪਣਾ ਜੀਵਨ ਕਿੰਨਾ ਪਵਿੱਤਰ ਕਰਕੇ ਗੁਜ਼ਾਰਦਾ ਹੈ।
ਪਰ ਤੁਸੀਂ ਇਤਿਹਾਸ ਵਿੱਚੋਂ ਵੇਖੋ, ਅੱਗੇ ਚੱਲ ਕੇ ਜਦੋਂ ਦਸਮ ਪਾਤਸ਼ਾਹ ਮਹਾਰਾਜ ਨੂੰ ਆਟੇ ਦੀ ਗਊ ਬਣਾ ਕੇ 7 ਮਹੀਨੇ ਘੇਰਾ ਪਾਇਆ ਅਨੰਦਪੁਰ ਸਾਹਿਬ ਨੂੰ, ਔਰ ਬਾਅਦ ਵਿੱਚ ਜਦੋਂ ਵੇਖਿਆ ਮਸਲਾ ਹੱਲ ਨਹੀਂ ਹੁੰਦਾ, ਤੇ ਇਹ ਆਟੇ ਦੀ ਗਊ ਬਣਾ ਕੇ ਪਾਤਸ਼ਾਹ ਮਹਾਰਾਜ ਨੂੰ ਘੱਲਦੇ ਆ ਕਿ ਗਾਂ ਨੂੰ ਅਸੀਂ ਮਾਂ ਦਾ ਦਰਜਾ ਦਿੰਨੇ ਆ। ਮੁਸਲਮਾਨਾਂ ਵੀ ਕੁਰਾਨ ਦੀ ਕਸਮ ਖਾਧੀ, ਉਹ ਵੀ ਮੁੱਕਰੇ, ਪਰ ਇਹਨਾਂ ਨੇ ਵੀ, ਪਹਾੜੀ ਰਾਜਿਆਂ ਵੀ ਕਸਮ ਖਾ ਕੇ ਵੀ ਗਾਂ ਨੂੰ ਅਸੀਂ ਮਾਂ ਦਾ ਦਰਜਾ ਦਿੰਨੇ ਐ, ਔਰ ਕਸਮ ਖਾ ਕੇ ਆਖਨੇ ਐ, ਇੱਕ ਵਾਰੀ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਓ, ਸਾਡੀ ਪੱਤ ਰਹਿ ਜਾਏਗੀ। ਇਤਿਹਾਸ ਵਿੱਚ ਇਹਨਾਂ ਪਹਿਲੀ ਕਸਮ ਖਾਧੀ ਹੈ ਇੱਥੇ। ਅੱਗੇ ਜਾ ਕੇ ਇਹਨਾਂ ਕਈ ਕਸਮਾਂ ਖਾਣੀਆਂ ਔਰ ਕਈ ਥਾਵਾਂ ਤੇ ਮੁੱਕਰ ਜਾਣਾ ਹੈ। ਇਹ ਆਪਾਂ ਇਤਿਹਾਸ ਵਿੱਚੋਂ ਅੱਗੇ ਵਿਚਾਰਾਂਗੇ। ਕਸਮ ਖਾ ਕੇ ਇਹਨਾਂ ਭੁਲਾਈ। ਮੈਂ ਤੁਹਾਨੂੰ ਇਸ਼ਾਰਾ ਕਰਨ ਲੱਗਿਆ, ਵਜ਼ੀਰ ਖਾਨ ਦੀ ਕਚਹਿਰੀ ਵਿੱਚ ਜਦੋਂ ਇਹ ਗੱਲ ਚੱਲੀ, ਵਜ਼ੀਰ ਖਾਂ ਪਾਪੀ ਸਰਹੰਦ ਦਾ ਜਿਹੜਾ ਨਵਾਬ ਸੀ, ਜਦੋਂ ਇਹ ਗੱਲ ਚੱਲੀ ਕਿ ਗੁਰੂ ਕੇ ਜਿਹੜੇ ਸਾਹਿਬਜ਼ਾਦੇ ਨੇ, ਬਲਕਿ ਇਹਦੇ ਤੋਂ ਵੀ ਤੁਸੀਂ ਪਿਛੋਕੜ ਵਿੱਚ ਵੇਖੋ, ਗੁਰੂ ਕੇ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਜੀ ਨੂੰ ਪਕੜਾਉਣ ਦੇ ਵਿੱਚ ਵੀ ਇੱਕ ਗੰਗੂ ਬ੍ਰਾਹਮਣ ਦਾ ਹੱਥ ਹੈ। ਤੁਸੀਂ ਸੋਚ ਕੇ ਵੇਖੋ, ਉਸ ਵੇਲੇ ਉਸ ਮਾਤਾ ਗੁਜਰ ਕੌਰ ਜੀ ਨੇ ਕਿੰਨੇ ਇਸ ਗੰਗੂ ਬ੍ਰਾਹਮਣ ਦੇ ਤਰਲੇ ਲਏ ਵੀ ਭਲਿਆ, ਤੂੰ ਮੋਹਰਾਂ ਦੀ ਥੈਲੀ ਕਰਕੇ ਆਪਣਾ ਈਮਾਨ ਨਾ ਵੇਚ, ਇਹ ਮੇਰੀਆਂ ਅਸਲ ਮੋਹਰਾਂ ਤੇ ਮੇਰੇ ਪੋਤਰੇ ਨੇ, ਇਹ ਗੁਰੂ ਕਲਗੀਧਰ ਜੀ ਦੀ ਨਿਸ਼ਾਨੀ ਹੈ, ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਨੇ। ਮੈਂ ਕੱਲ੍ਹ ਜਵਾਬ ਕੀ ਦੇਵਾਂਗੀ ਕਿ ਮੈਂ ਆਪਣੇ ਪੁੱਤਾਂ ਨੂੰ ਚੰਗੀ ਤਰ੍ਹਾਂ ਸੰਭਾਲਿਆ ਨਹੀਂ। ਤੂੰ ਆਪਣੇ ਘਰ ਵਿੱਚ ਜੇ ਸੇਵਾ ਕਰੇਗਾ ਨਾ, ਤੇ ਦਿਨ ਗੁਰੂ ਕਲਗੀਧਰ ਜੀ ਨੂੰ ਜਦੋਂ ਪਤਾ ਲੱਗਿਆ, ਤੈਨੂੰ ਮਾਇਆ ਨਾਲ ਤੋਲ ਦੇਣਗੇ। ਉਹਨੇ ਇੱਕ ਨਾ ਮੰਨੀ, ਇੱਕ ਨਾ ਮੰਨੀ। ਲਾਲਚ ਵੱਸ ਪੈ ਕੇ ਗੰਗੂ ਬ੍ਰਾਹਮਣ ਨੇ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਥਾਣੇ ਪਕੜਾ ਦਿੱਤਾ। ਤੁਸੀਂ ਇਤਿਹਾਸ ਸੋਚਦੇ ਜਾਓ।
ਇਹ ਮੈਂ ਤੁਹਾਨੂੰ ਤਾਂ ਕਹਿ ਰਿਹਾ ਵੀ ਜਿਹੜੀ ਅੱਜ ਅਸੀਂ ਠੋਕਰਾਂ ਖਾ ਰਹੇ ਹਾਂ ਨਾ, ਇਹਦੇ ਪਿੱਛੇ ਅੱਗੇ ਵਿਚਾਰਨਾ ਹੈ, ਬਹੁਤਾ ਹੱਥ ਇਹਨਾਂ ਲੋਕਾਂ ਦਾ ਹੀ ਹੈ। ਪਰ ਫਿਰ ਮੈਂ ਤੁਹਾਨੂੰ ਕਹਿਣ ਲੱਗਿਆ, ਇਹ ਸਾਹਮਣੋਂ ਲੜਾਈ ਨਹੀਂ ਲੜਦੇ, ਇਹ ਜੜ੍ਹਾਂ ਕੱਟਦੇ ਨੇ ਤੌਰ ਤਰੀਕੇ ਨਾਲ। ਔਰ ਅੱਗੇ ਚੱਲ ਕੇ ਇਸ ਤੋਂ ਬਾਅਦ ਜਦੋਂ ਵਜ਼ੀਰ ਖਾਂ ਦੇ ਪਾਪੀ ਦੇ ਕਚਹਿਰੀ ਵਿੱਚ ਗੱਲ ਚੱਲੀ ਵੀ ਸਾਹਿਬਜ਼ਾਦਿਆਂ ਨੂੰ ਸਜ਼ਾਵਾਂ ਦੇਣੀ ਹੈ, ਤੁਹਾਨੂੰ ਪਤਾ ਹੈ ਵੀ ਉਸ ਵੇਲੇ ਮੁਹੰਮਦ ਖਾਂ ਨੇ, ਮਲੇਰਕੋਟਲੇ ਦੇ ਨਵਾਬ ਨੇ, ਸ਼ੇਰ ਮੁਹੰਮਦ ਖਾਂ ਨੇ ਉੱਠ ਕੇ ਇਹ ਹਾਂ ਦਾ ਨਾਅਰਾ ਮਾਰਿਆ ਵੀ ਭਲਿਓ ਨਹੀਂ, ਮੈਂ ਇਸ ਗੱਲ ਦਾ ਹਾਮੀ ਨਹੀਂ ਹੈ, ਮੇਰਾ ਧਰਮ ਨਹੀਂ ਆਖਦਾ, ਤੇ ਜੇ ਤੂੰ ਇਹੋ ਜਿਹਾ ਕਰਮ ਕਰਨਾ ਹੈ, ਇਹੋ ਜਿਹਾ ਪਾਪ ਕਰਨਾ ਹੈ ਕਿ ਗੁਰੂ ਕੇ ਸਾਹਿਬਜ਼ਾਦਿਆਂ ਨੂੰ ਸਜ਼ਾ ਦਿੰਦਾ ਹੈ, ਤੇ ਇਹਨਾਂ ਦੇ ਤੇ ਬਚਪਨ ਅਵਸਥਾ ਹੈ, ਕੋਈ ਐਸਾ ਕਸੂਰ ਵੀ ਨਹੀਂ ਹੈ, ਤੇ ਫਿਰ ਮੈਂ ਇੱਥੋਂ ਚੱਲਿਆ, ਮੈਂ ਇਸ ਗੱਲ ਦਾ ਹਾਮੀ ਨਹੀਂ ਹੈ। ਸ਼ੇਰ ਮੁਹੰਮਦ ਖਾਂ ਵਜ਼ੀਰ ਖਾਂ ਦਾ ਵੱਡਾ ਇੱਕ ਉਹ ਅਹਿਲਕਾਰ ਹੈ। ਉਸ ਵੇਲੇ ਕੀ ਹੋਇਆ? ਸੁੱਚਾ ਨੰਦ ਬੋਲਦਾ ਹੈ। ਸੁੱਚਾ ਨੰਦ ਕੌਣ ਹੈ? ਇਸੇ ਘਰਾਣੇ ਵਿੱਚੋਂ ਹੈ। ਸੁੱਚਾ ਨੰਦ ਬੋਲਦਾ ਹੈ। ਇਹ ਰਹਿਣ ਵਾਲਾ ਸੀ ਨਵਾਂ ਸ਼ਹਿਰ ਦੇ ਲਾਗੇ ਇੱਕ ਪਿੰਡ ਹੈ ਉੜੱਪੜ, ਉੜੱਪੜ ਦੇ ਨਾਲ ਹੀ ਇੱਕ ਔੜ ਪਿੰਡ ਹੈ, ਔੜ ਪਿੰਡ ਦਾ ਰਹਿਣ ਵਾਲਾ ਸੀ ਸੁੱਚਾ ਨੰਦ। ਇਹ ਗੱਲ ਬੋਲਦਾ ਵੀ ਨਹੀਂ, ਸੱਪ ਦੇ ਬੱਚੇ ਕਦੀ ਮਿੱਤ ਨਹੀਂ ਹੋ ਸਕਦੇ। ਇਹੋ ਜਿਹੀ ਬੋਲੀ ਬੋਲੀ। ਉਹਨੇ ਵਜ਼ੀਰ ਖਾਨ ਨੂੰ ਆਖਿਆ ਵੀ ਜੇ ਤੂੰ ਪਰਖਣਾ ਚਾਹੁੰਦਾ ਤੇ ਤੈਨੂੰ ਪਰਖ ਕਰਕੇ ਵਿਖਾਵਾਂ। ਵਜ਼ੀਰ ਖਾਨ ਨੇ ਆਖਿਆ ਵੀ ਬੋਲ। ਉਹਨੇ ਤਿੰਨ ਕੰਮ ਕੀਤੇ ਸੁੱਚਾ ਨੰਦ ਪਾਪੀ ਨੇ। ਉਹਨੇ ਉਸੇ ਵੇਲੇ ਇੱਕ ਖਿਡੌਣਿਆਂ ਦੀ ਦੁਕਾਨ, ਦੂਜੀ ਖਾਣ ਪੀਣ ਦੀ ਦੁਕਾਨ ਤੇ ਤੀਜਾ ਇੱਕ ਸ਼ਸਤਰਾਂ ਦੀ ਦੁਕਾਨ ਲਾ ਕੇ ਤੇ ਇੱਕ ਬਚਨ ਆਖਿਆ ਵੀ ਸਾਹਿਬਜ਼ਾਦਿਆਂ ਨੂੰ, ਇਹਨਾਂ ਨੂੰ ਥੋੜ੍ਹਾ ਜਿਹਾ ਇੱਧਰ ਦੁਕਾਨਾਂ ਵਾਲੇ ਪਾਸੇ ਲਿਜਾਓ। ਤੇ ਜਦੋਂ ਦੁਕਾਨਾਂ ਲੱਗੀਆਂ ਹੋਈਆਂ ਸਨ, ਖਿਡੌਣਿਆਂ ਦੀ ਹੈ, ਦੂਜੀ ਖਾਣ ਪੀਣ ਪਹਿਨਣ ਦੀ ਹੈ ਔਰ ਤੀਜੀ ਸ਼ਸਤਰਾਂ ਦੀ ਹੈ। ਸਿੱਖਾਂ ਨੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੇ ਜਾ ਕੇ ਸ਼ਸਤਰਾਂ ਦੀ ਦੁਕਾਨ ਤੇ ਖਲੋ ਗਏ। ਉਹਨਾਂ ਸ਼ਸਤਰ ਚੁੱਕ ਕੇ ਵੇਖਣੇ ਸ਼ੁਰੂ ਕੀਤੇ। ਸੁੱਚਾ ਨੰਦ ਪੁੱਛਦਾ ਵੀ ਇਹਦਾ ਕੀ ਕਰੋਗੇ? ਤੁਹਾਨੂੰ ਖਿਡੌਣੇ ਨਹੀਂ ਦਿਸੇ ਖੇਡਣ ਵਾਸਤੇ? ਤੁਹਾਨੂੰ ਖਾਣ ਪੀਣ ਦਾ ਸਮਾਨ ਨਹੀਂ ਦਿਸਿਆ? ਤੇ ਗੁਰੂ ਕੇ ਸਾਹਿਬਜ਼ਾਦਿਆਂ ਨੇ ਬਹੁਤ ਨਿਰਭਉ ਹੋ ਕੇ ਜਵਾਬ ਦਿੱਤਾ ਵੀ ਭਲਿਓ, ਇਹ ਸ਼ਸਤਰ ਨੇ, ਇਹ ਅਸੀਂ ਭਰ ਜਵਾਨੀ ਵਿੱਚ ਜਾ ਕੇ ਤੇ ਇਹਨਾਂ ਦਾ ਹੀ ਆਪਣੇ ਹੱਥਾਂ ਵਿੱਚ ਸ਼ਸਤਰ ਪਕੜ ਕੇ ਜ਼ੁਲਮ ਦਾ, ਪਾਪ ਦਾ ਅਸੀਂ ਨਾਸ਼ ਕਰਾਂਗੇ।
ਸੁੱਚਾ ਨੰਦ ਉਸ ਵੇਲੇ ਆਖਦਾ ਹੈ, ਵਜ਼ੀਰ ਖਾਂ ਵੇਖ ਲੈ ਇਹਨਾਂ ਦੀ ਬਿਰਤੀ, ਸੱਪ ਦੇ ਬੱਚੇ ਸਪੋਲੀਏ ਹੁੰਦੇ ਨੇ, ਇਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ। ਤੁਸੀਂ ਆਪੇ ਹਿਸਾਬ ਲਾਓ ਵੀ ਇਹਨਾਂ ਨੇ ਸਿੱਖੀ ਨਾਲ ਕੀ ਕੁਛ ਕੀਤਾ ਹੈ, ਜਾਂ ਇਉਂ ਕਹਿ ਲਓ ਵਿੱਚ ਪੈ ਕੇ ਕਰਵਾਇਆ ਹੈ। ਇਤਿਹਾਸ ਵਿੱਚ ਇਹ ਵੀ ਲਿਖਿਆ ਵੀ ਸੁੱਚਾ ਨੰਦ ਪੁੱਛਦਾ ਹੈ, ਤੁਸੀਂ ਇਹ ਕਰਮ ਛੱਡੋਗੇ ਨਹੀਂ ਸ਼ਸਤਰਾਂ ਵਾਲੇ? ਤੇ ਸਾਹਿਬਜ਼ਾਦਿਆਂ ਨੇ ਬਚਨ ਆਖਿਆ ਸੀ ਵੀ ਭਲਿਓ, ਤਿੰਨ ਗੱਲਾਂ ਕਰਕੇ ਮਸਲਾ ਬਣਿਆ ਹੋਇਆ ਹੈ, ਜਾਂ ਤੇ ਅਸੀਂ ਮੁੱਕ ਜਾਈਏ, ਫਿਰ ਤੁਹਾਡੇ ਪਾਪ ਕਰਮ ਚੱਲ ਸਕਦੇ ਹੈ, ਜਾਂ ਤੁਸੀਂ ਮੁੱਕ ਜਾਓ, ਇਹ ਜੰਗ ਮੁੱਕ ਸਕਦੀ ਹੈ, ਜਾਂ ਫਿਰ ਤੁਸੀਂ ਪਾਪ ਕਰਮ ਛੱਡ ਦਿਓ। ਸਾਡਾ ਵੈਰ ਨਹੀਂ ਹੈ। ਮੈਂ ਫਿਰ ਤੁਹਾਨੂੰ ਬੇਨਤੀ ਕਰਾਂ, ਜਿਹੜਾ ਸਿੱਖ ਅਰਦਾਸ ਵਿੱਚ ਨਿਤ ਦਿਹਾੜੇ ਪੜ੍ਹਦਾ ਹੈ ਨਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿਹੜਾ ਸੁਖਮਨੀ ਸਾਹਿਬ ਜੀ ਦੇ ਅੰਮ੍ਰਿਤ ਬੋਲ ਪੜ੍ਹ ਕੇ ਆਪਣੇ ਹਿਰਦੇ ਨੂੰ ਸ਼ਿੰਗਾਰਦਾ ਹੈ, ਉਹਨੂੰ ਜੇ ਸ਼ਸਤਰ ਚੁੱਕਣੇ ਪਏ, ਇਹਦੇ ਪਿੱਛੇ ਬਹੁਤ ਵੱਡੇ ਕਾਰਨ ਨੇ। ਤੁਹਾਨੂੰ ਪਤਾ ਹੈ ਵੀ ਇਹ ਗੱਲਾਂ ਬੜੀਆਂ ਪ੍ਰਚਾਰੀਆਂ ਗਈਆਂ। ਇਹ ਤੇ ਕਿਤੇ ਬਦਕਿਸਮਤੀ ਹੈ, ਸਾਨੂੰ ਆਪਣੇ ਆਪ ਨੂੰ ਨਹੀਂ ਪਤਾ, ਸਾਡੀ ਕੌਮ ਨੂੰ, ਸਾਰਿਆਂ ਨੂੰ, ਸਾਨੂੰ ਹੀ ਨਹੀਂ ਧਿਆਨ ਵੀ ਸਾਡੇ ਨਾਲ ਕੀ ਕੁਛ ਵਾਪਰਿਆ ਹੈ। ਤੇ ਇਸੇ ਕਾਰਨ ਅਸੀਂ ਅਵੇਸਲੇ ਹੋ ਕੇ ਤੇ ਆਪਣਾ ਜੀਵਨ ਵਿਅਰਥ ਗਵਾਈ ਜਾਂਦੇ ਹਾਂ। ਨਹੀਂ ਤੇ ਇਹ ਗੱਲਾਂ ਪ੍ਰਚਾਰੀਆਂ ਅੱਜ ਤੱਕ ਜਾ ਰਹੀਆਂ। ਸਿੱਖ ਅੱਤਵਾਦੀ ਨੇ, ਸਿੱਖ ਵੱਖਵਾਦੀ ਨੇ, ਇਹ ਟੁਕੜੇ ਕਰਨਾ ਚਾਹੁੰਦੇ ਐ, ਬੇਅੰਤ ਕੁਛ ਆਖਿਆ ਜਾਂਦਾ ਹੈ। ਇਹ ਹੱਥਾਂ ਵਿੱਚ ਸ਼ਸਤਰ ਪਕੜਦੇ ਐ, ਪਰ ਅੱਜ ਤੱਕ ਕੋਈ ਇਹ ਨਹੀਂ ਦੱਸਦਾ ਵੀ ਜਿਹੜੇ ਗੁਰੂ ਕੇ ਸਿੱਖ ਅੰਮ੍ਰਿਤ ਬਾਣੀ ਪੜ੍ਹਨ ਵਾਲੇ ਨੇ, ਜਿਹੜੇ ਗੁਰੂ ਕੇ ਸਿੱਖ ਨਿਤ ਸਭ ਦਾ ਭਲਾ ਮੰਗਣ ਵਾਲੇ ਨੇ, ਜਿਹੜੇ ਗੁਰੂ ਕੇ ਸਿੱਖ ਗੁਰੂ ਨਾਨਕ ਸਾਹਿਬ ਦਾ ਜਪਜੀ ਸਾਹਿਬ ਪੜ੍ਹਨ ਵਾਲੇ ਨੇ, ਜਿਹੜੇ ਗੁਰੂ ਕੇ ਸਿੱਖ ਭੁੱਖਿਆਂ ਨੂੰ ਲੰਗਰ ਛਕਾਉਣ ਵਾਲੇ ਨੇ, ਇਹਨਾਂ ਨੂੰ ਸ਼ਸਤਰ ਚੁੱਕਣੇ ਕਿਉਂ ਪਏ? ਕਾਰਨ ਕੀ ਬਣੇ? ਕੋਈ ਨਹੀਂ ਦੱਸਦਾ। ਫਿਰ ਮੈਂ ਬੇਨਤੀ ਤੁਹਾਨੂੰ ਕਰਾਂ, ਗੁਰੂ ਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਇਆ, ਇੱਥੇ ਬਸ ਨਹੀਂ ਹੈ। ਤੁਸੀਂ ਅੱਗੇ ਇਤਿਹਾਸ ਦੇ ਪੰਨੇ ਪੜ੍ਹੋ, ਮੈਂ ਸੰਖੇਪ ਤੁਹਾਨੂੰ ਕਹਿ ਦਿਆਂ, ਬਹੁਤ ਵਾਰੀ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਨਵਾਬ ਕਪੂਰ ਸਿੰਘ ਵਰਗੀਆਂ ਮਹਾਨ ਆਤਮਾਵਾਂ, ਸਰਦਾਰ ਬਘੇਲ ਸਿੰਘ ਹੁਣਾਂ ਨੇ ਬਹੁਤ ਵਾਰੀ, ਇਹ ਕੋਈ ਅਹਿਸਾਨ ਨਹੀਂ ਹੈ, ਇਹ ਸਿੱਖ ਦੇ ਚੰਗੇ ਕਰਮ ਨੇ।
ਇੱਕ ਵਾਰੀ ਜੱਸਾ ਸਿੰਘ ਆਹਲੂਵਾਲੀਏ ਨੇ, ਇਤਿਹਾਸ ਵਿੱਚ ਜ਼ਿਕਰ ਹੈ, 2200 ਬਹੂ ਬੇਟੀਆਂ ਬਾਹਰੀ ਹਮਲਾਵਰਾਂ ਕੋਲੋਂ ਛੁਡਵਾ ਕੇ ਤੇ ਉਹਨਾਂ ਨੂੰ ਇੱਜ਼ਤ ਮਾਣ ਨਾਲ ਘਰੋਂ ਘਰੀ ਪਹੁੰਚਾਇਆ ਸੀ। ਇਹ 2200 ਦੀਆਂ 2200 ਹਿੰਦੂ ਘਰਾਂ ਦੀਆਂ ਲੜਕੀਆਂ ਸਨ। ਪਰ ਸਿੱਖ ਦਾ ਧਰਮ ਹੈ, ਇਹ ਪੱਤ ਢੱਕਦਾ ਹੈ, ਇਹਨੂੰ ਗੁਰੂ ਇਸ ਗੱਲ ਦਾ ਸੁਨੇਹਾ ਦਿੰਦਾ ਹੈ। ਪਰ ਤੁਸੀਂ ਇਹ ਵੇਖਣਾ ਵੀ ਸਿੱਖਾਂ ਨੇ ਕਿਹੋ ਜਿਹੇ ਕਰਮ ਕੀਤੇ, ਸਮਾਂ ਪਾ ਕੇ ਇਹਨਾਂ ਸਾਡੇ ਨਾਲ ਕੀ ਕੁਝ ਕਰਨਾ ਹੈ। ਦਸਮ ਪਾਤਸ਼ਾਹ ਦੇ ਵੇਲੇ ਵੀ ਇੱਕ ਵਾਰੀ ਦਵਾਰਕਾ ਦਾਸ ਨਾਮ ਦਾ ਇੱਕ ਬ੍ਰਾਹਮਣ, ਇਹ ਬਕਾਇਦਾ ਇਤਿਹਾਸ ਵਿੱਚ ਜ਼ਿਕਰ ਹੈ, ਦਵਾਰਕਾ ਦਾਸ ਉਹਦਾ ਨਾਮ ਹੈ। ਇੱਕ ਬ੍ਰਾਹਮਣ ਸਾਹਿਬ ਦੇ ਦਰਬਾਰ ਵਿੱਚ ਆਇਆ, ਪਾਤਸ਼ਾਹ, ਮੇਰਾ ਵਿਆਹ ਹੋ ਕੇ ਤੇ ਮੈਂ ਹਜੇ ਵਾਪਸ ਹੀ ਆ ਰਿਹਾ ਸਾਂ, ਰਸਤੇ ਵਿੱਚੋਂ ਮੇਰਾ ਡੋਲਾ ਬਸੀ ਦੇ ਹਾਕਮ ਨੇ ਲੁੱਟ ਲਿਆ, ਜਾਬਰ ਖਾਂ ਪਾਪੀ ਨੇ, ਤੇ ਮੇਰੇ ਤੇ ਕਿਰਪਾ ਕਰੋ, ਮੇਰੀ ਘਰ ਵਾਲੀ ਪਤਨੀ ਛੁਡਵਾ ਕੇ ਮੇਰੇ ਘਰ ਪਹੁੰਚਾ ਦਿਓ। ਸਾਹਿਬ ਨੇ ਉਸ ਵੇਲੇ 17 ਸਾਲ ਦੀ ਉਮਰ ਸੀ ਬਾਬਾ ਅਜੀਤ ਸਿੰਘ ਦੀ ਕਰੀਬ, ਆਵਾਜ਼ ਮਾਰੀ ਆਪਣੇ ਪੁੱਤ ਨੂੰ, ਪੁੱਤ, ਕੁਝ ਸਿੱਖਾਂ ਨੂੰ ਨਾਲ ਲੈ ਜਾ ਤੇ ਦਵਾਰਕਾ ਦਾਸ ਦੀ ਘਰ ਵਾਲੀ ਛੁਡਵਾ ਕੇ ਇੱਜ਼ਤ ਪੱਤ ਨਾਲ ਉਸ ਬੱਚੀ ਨੂੰ ਇਹਦੇ ਘਰ ਪਹੁੰਚਾਉਣਾ ਕਰ। ਆਪਣੇ ਪੁੱਤ ਨੂੰ ਵੀ ਸਤਿਗੁਰੂ ਨੇ ਉਸ ਵੇਲੇ ਮੌਤ ਦੇ ਮੂੰਹ ਵਿੱਚ ਘੱਲਿਆ ਸੀ। ਔਰ ਤੁਹਾਨੂੰ ਪਤਾ ਹੋਵੇ, ਉਸ ਵੇਲੇ ਸਿੱਖ ਗਏ, ਬਾਬਾ ਅਜੀਤ ਸਿੰਘ ਆਗੂ ਬਣ ਕੇ ਗਿਆ ਤੇ ਦਵਾਰਕਾ ਦਾਸ ਦੀ ਪਤਨੀ ਜਾਬਰ ਖਾਂ ਪਾਪੀ ਤੋਂ ਛੁਡਵਾ ਕੇ ਉਹਨੂੰ ਸਜ਼ਾ ਦੇ ਕੇ ਉਹਦੇ ਘਰ ਪਹੁੰਚਾਈ ਸੀ। ਤੁਸੀਂ ਕਹੋਗੇ ਵੀ ਇਹ ਗੱਲਾਂ ਕਿਉਂ? ਹਜੇ ਤੇ ਮੈਂ ਤੁਹਾਨੂੰ ਪਿਛੋਕੜ ਹੀ ਦੱਸ ਰਿਹਾ, ਪਰ ਜਦੋਂ ਅੱਗੇ ਚੱਲ ਕੇ ਆਪਾਂ ਵਾਚਣਾ ਹੈ ਨਾ, ਦਰਬਾਰ ਸਾਹਿਬ ਤੇ ਹਮਲਾ ਹੋਣਾ, ਸਿੱਖਾਂ ਦੀ ਪੱਤ ਰੋਲਣੀ ਹੈ, ਇਹਨਾਂ ਲੋਕਾਂ ਲੱਡੂ ਵੰਡੇ ਸਨ। ਫਿਰ ਮੈਂ ਕਹਿ ਰਿਹਾ, ਜਿਹੜੇ ਸਿੱਖੀ ਦੇ ਦੁਸ਼ਮਣ ਨੇ, ਸਾਰੇ ਮਾੜੇ ਨਹੀਂ ਹੈ, ਸਾਰੇ ਮਾੜੇ ਨਹੀਂ ਹੈ, ਪਰ ਜਿਹੜੇ ਸਿੱਖੀ ਦੇ ਵੈਰੀ ਨੇ, ਉਹਨਾਂ ਕੀ ਕੁਝ ਕਰਨਾ ਹੈ। ਫਿਰ ਦਸਮ ਪਾਤਸ਼ਾਹ ਮਹਾਰਾਜ ਨੇ ਇੰਨੀਆਂ ਜਦੋਂ ਬਖਸ਼ਿਸ਼ਾਂ ਵਰਤਾਈਆਂ, ਅੱਗੇ ਚੱਲ ਕੇ ਜੱਸਾ ਸਿੰਘ ਆਹਲੂਵਾਲੀਆ, ਇਹਨਾਂ ਸਰਦਾਰਾਂ ਨੇ ਬੇਅੰਤ ਧੀਆਂ, ਬਹੂ ਬੇਟੀਆਂ, ਤੁਸੀਂ ਅੱਜ ਸਿੱਖਾਂ ਦਾ ਕਈ ਵਾਰੀ ਮਜ਼ਾਕ ਉਡਾਇਆ ਜਾਂਦਾ, ਤੁਹਾਨੂੰ ਪਤਾ ਹੋਵੇਗਾ। ਤੁਸੀਂ ਇੱਕ ਸ਼ਬਦ ਕਈ ਵਾਰੀ ਸਾਰਿਆਂ ਨੇ ਸੁਣਿਆ ਹੋਵੇਗਾ, ਮੇਰਾ ਖਿਆਲ ਹੈ, ਤੁਹਾਨੂੰ ਕਈ ਵਾਰ ਕਹਿੰਦੇ ਕੁਝ ਪਾਪੀ ਲੋਕ ਮਿਲਣਗੇ ਜਿਹੜੇ ਕਹਿਣਗੇ ਵੀ ਸਿੱਖਾਂ ਦੇ 12 ਵੱਜ ਗਏ। ਇਹ ਅਕਸਰ ਕਹਿ ਦਿੱਤਾ ਜਾਂਦਾ ਹੈ, ਸਰਦਾਰ ਜੀ ਨੇ, ਇਹ ਤੇ ਹੁਣ ਸਮਾਂ ਇਹਨਾਂ ਦੇ 12 ਵੱਜ ਗਏ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਇਹ ਗੱਲ ਯਾਦ ਰੱਖਿਓ, ਜਦੋਂ ਬਾਹਰੀ ਹਮਲਾਵਰ ਅਹਿਮਦ ਸ਼ਾਹ ਅਬਦਾਲੀ, ਨਾਦਰ ਸ਼ਾਹ ਵਰਗੇ ਆ ਕੇ ਲੁੱਟਦੇ ਸਨ, ਉਹ ਉਸ ਵੇਲੇ ਜਦੋਂ ਬਹੂ ਬੇਟੀਆਂ ਧੀਆਂ ਨੂੰ ਲੁੱਟ ਕੇ ਲੈ ਕੇ ਜਾਂਦੇ ਸਨ, ਧਨ ਪਦਾਰਥ ਤੇ ਲੁੱਟਦੇ ਸਨ ਉਹ, ਨਾਲ ਉਹ ਬਹੂ ਬੇਟੀਆਂ ਨੂੰ ਲੈ ਕੇ ਜਾਂਦੇ ਸਨ। ਉਸ ਵੇਲੇ ਕਿਸੇ ਪਤੀ ਦੇ ਖੂਨ ਨਹੀਂ ਉਬਾਲਾ ਮਾਰਦਾ ਸੀ ਮੈਂ ਪਤਨੀ ਨੂੰ ਛੁਡਾ ਲਵਾਂ, ਕੋਈ ਬਾਪ ਨਹੀਂ ਉੱਠਦਾ ਸੀ ਮੈਂ ਧੀ ਨੂੰ ਬਚਾ ਲਵਾਂ, ਕਿਸੇ ਭਰਾ ਦੇ ਡੌਲੇ ਨਹੀਂ ਫਰਕਦੇ ਸੀ ਉਸ ਵੇਲੇ ਕਿ ਮੇਰੀ ਭੈਣ ਨੂੰ ਕੋਈ ਚੁੱਕ ਕੇ ਲੈ ਗਿਆ ਤੇ ਆਪਣੀ ਭੈਣ ਦੀ ਪੱਤ ਬਚਾ ਲਵਾਂ। ਉਦੋਂ ਗੁਰੂ ਕੀ ਸਿੱਖ ਸਨ ਕਲਗੀਧਰ ਪਾਤਸ਼ਾਹ ਜੀ ਦੇ, ਜਿਹੜੇ ਰਾਤ ਨੂੰ, ਰਾਤ ਪੈਣ ਤੇ ਲੋਕ ਤੇ ਘਰਾਂ ਵਿੱਚ ਸੌਂ ਜਾਂਦੇ ਸਨ ਤੇ ਉਸ ਵੇਲੇ ਜਾ ਕੇ ਪਾਪੀਆਂ ਦੇ ਜਾ ਕੇ ਘੇਰਾ ਪਾ ਕੇ ਬਾਹਰੀ ਹਮਲਾਵਰਾਂ ਤੇ ਹਮਲਾ ਕਰਦੇ ਤੇ ਉਹਨਾਂ ਕੋਲੋਂ ਬਹੂ ਬੇਟੀਆਂ ਬੱਚੀਆਂ ਛੁਡਵਾ ਕੇ ਇੱਜ਼ਤ ਮਾਣ ਨਾਲ ਘਰਾਂ ਵਿੱਚ ਪਹੁੰਚਾਉਂਦੇ ਸਨ। ਇਹ ਇਤਿਹਾਸ ਦੇ ਪੰਨਿਆਂ ਵਿੱਚ ਜ਼ਿਕਰ ਹੈ। ਹਾਕਮ ਡਰਦਾ ਸੀ ਇਸ ਗੱਲੋਂ ਵੀ ਭਲਿਓ, ਅਸੀਂ ਤੇ ਵਿਕਾਰਾਂ ਦੀ ਨੀਂਦ ਸੌਂ ਜਾਣਾ ਹੈ, ਅਸੀਂ ਤੇ ਵਿਸ਼ਿਆਂ ਨਸ਼ਿਆਂ ਦੀ ਜ਼ਿੰਦਗੀ ਭੋਗ ਕੇ ਸੌਂ ਜਾਣਾ ਹੈ। ਗੁਰੂ ਕੇ ਸਿੱਖ ਤੇ ਅੰਮ੍ਰਿਤ ਵੇਲਾ ਸਾਂਭਣ ਵਾਲੇ ਹੈ, ਇਹਨਾਂ ਨੂੰ ਤੇ ਗੁਰੂ ਨੇ ਬਖਸ਼ਿਸ਼ਾਂ ਇੰਨੀਆਂ ਕੀਤੀਆਂ, ਜੋ ਕੁਛ ਅਸੀਂ ਲੁੱਟਿਆ ਨਾ, ਖਾਸ ਕਰਕੇ ਜਿਹੜੀ ਅਸੀਂ ਇੱਜ਼ਤ ਪੱਤ ਲੈ ਕੇ ਚੱਲੇ ਹੈ, ਇਹ ਸਿੱਖਾਂ ਛੁਡਵਾ ਕੇ ਲੈ ਜਾਣੀ ਹੈ। ਔਰ ਹੈਰਾਨਗੀ ਦੀ ਗੱਲ ਇਹ ਹੈ ਵੀ ਇਹਨਾਂ ਵਿੱਚ ਸਿੱਖਾਂ ਦੀ ਇੱਕ ਵੀ ਧੀ ਬੇਟੀ ਨਹੀਂ ਹੁੰਦੀ ਸੀ, ਸਿੱਖਾਂ ਦੀ ਬਹੂ ਬੇਟੀ ਨਹੀਂ ਹੁੰਦੀ ਸੀ ਕੋਈ। ਗੁਰੂ ਕੇ ਸਿੱਖ, ਫਿਰ ਮੈਂ ਕਹਿ ਰਿਹਾ, ਧੀਆਂ ਸਭ ਦੀਆਂ ਸਾਂਝੀਆਂ, ਪਰ ਸਿੱਖ ਹਮੇਸ਼ਾ ਹੀ ਆਪਣੀ ਤੇ ਪੱਤ ਢੱਕਦਾ, ਇਹ ਦੂਜਿਆਂ ਦੀ ਵੀ ਪੱਤ ਢੱਕਦਾ ਰਿਹਾ। ਪਰ ਅੱਜ ਫਿਰ ਵੀ ਉਹ ਲੋਕ ਕਈ ਵਾਰੀ ਮਜ਼ਾਕੀ ਤੌਰ ਤੇ ਸ਼ਬਦ ਵਰਤਣ, ਉਹਨਾਂ ਨੂੰ ਇਹ ਗੱਲ ਚੰਗੀ ਤਰ੍ਹਾਂ ਸਮਝਾਇਆ ਕਰੋ, ਭਲਿਓ, ਪਹਿਲਾਂ ਤੁਸੀਂ ਇਤਿਹਾਸ ਦੇ ਪੰਨੇ ਪੜ੍ਹ ਕੇ ਆਓ। ਖਿਮਾ ਕਰਿਓ, ਜੇ ਸਿੱਖ ਗੁਰੂ ਸਾਹਿਬਾਨ ਬਖਸ਼ਿਸ਼ਾਂ ਨਾ ਵਰਤਾਉਂਦੇ, ਤੁਸੀਂ ਸੋਚ ਕੇ ਵੇਖੋ, ਚਾਂਦਨੀ ਚੌਕ ਵਿੱਚ ਜੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਸ਼ਹਾਦਤ ਨਾ ਦਿੰਦੇ, ਅੱਜ ਮਾਹੌਲ ਕੁਛ ਹੋਰ ਹੋਣਾ ਸੀ। ਕਲਗੀਧਰ ਪਾਤਸ਼ਾਹ ਮਹਾਰਾਜ 14 ਜੰਗ ਨਾ ਲੜਦੇ ਜ਼ੁਲਮ ਦੇ ਖਿਲਾਫ, ਸ਼ਾਇਦ ਅੱਜ ਕੁਛ ਸਮਾਜ ਵਿੱਚ ਵਰਤਾਰਾ ਹੋਰ ਢੰਗ ਦਾ ਵਰਤਦਾ। ਇਵੇਂ ਕਰਕੇ ਫਿਰ ਇਤਿਹਾਸ ਵਿੱਚੋਂ ਵਾਚੋ, ਹਰੀ ਸਿੰਘ ਨਲੂਆ, ਉਹਨਾਂ ਵੇਲੇ ਵੀ ਹਰੀ ਸਿੰਘ ਨਲੂਏ ਨੇ ਬੀਬੀ ਹਰਸ਼ਰਨ ਕੌਰ, ਜਿਹਨੂੰ ਇਤਿਹਾਸ ਵਿੱਚ ਆਪਾਂ ਪੜ੍ਹਦੇ ਹਾਂ ਨਾ, ਬੀਬੀ ਹਰਸ਼ਰਨ ਕੌਰ ਇੱਕ ਬ੍ਰਾਹਮਣ ਪਰਿਵਾਰ ਦੀ ਬੇਟੀ ਹੈ। ਪਿੱਛੋਂ ਇਹਨੂੰ ਹਾਕਮ ਲੁੱਟ ਕੇ ਲੈ ਕੇ ਜਾ ਰਹੇ ਸਨ। ਸਰਦਾਰ ਹਰੀ ਸਿੰਘ ਨਲੂਏ ਨੇ ਇਸ ਬੱਚੀ ਨੂੰ ਬਚਾਇਆ ਤੇ ਉਸ ਵੇਲੇ ਇਸ ਬੱਚੀ ਨੇ ਆਖਿਆ ਸੀ, ਅੱਜ ਤੋਂ ਬਾਅਦ ਤੂੰ ਹੀ ਮੇਰਾ ਵੀਰ ਹੈ, ਮੈਂ ਅੱਜ ਤੋਂ ਬਾਅਦ ਤੇਰੀ ਭੈਣ ਹੈ। ਬਾਅਦ ਵਿੱਚ ਇਹਨੇ ਗੁਰੂ ਕੀਆਂ ਬਖਸ਼ਿਸ਼ਾਂ ਲੈ ਕੇ ਤੇ ਬੜਾ ਚੰਗੇ ਕਰਮ ਕੀਤੇ। ਬੀਬੀ ਹਰਸ਼ਰਨ ਕੌਰ ਵੀ ਹਰੀ ਸਿੰਘ ਨਲੂਏ ਨੇ ਗੁਰੂ ਕੀ ਬਖਸ਼ਿਸ਼ ਲੈ ਕੇ ਇਸ ਬੱਚੀ ਨੂੰ ਬਚਾ ਕੇ ਇਹਦੀ ਪੱਤ ਢਕੀ ਸੀ। ਇਤਿਹਾਸ ਵਿੱਚ ਅੱਗੇ ਬੇਅੰਤ ਵਰਤਾਰੇ ਨੇ। ਅੱਜ ਤੇ ਆਪਾਂ ਕੇਵਲ ਆਰੰਭਤਾ ਤੋਂ ਇੱਕ ਲੜੀ ਵਿਚਾਰੀ ਹੈ ਵੀ ਸਿੱਖ ਧਰਮ ਨੇ ਇਹਨਾਂ ਲੋਕਾਂ ਲਈ ਕੀ ਕੁਛ ਕੀਤਾ ਹੈ। ਕੱਲ੍ਹ ਰੋਜ਼ ਆਪਾਂ ਅੱਗੇ ਵਿਚਾਰਾਂਗੇ ਇਹਨਾਂ ਲੋਕਾਂ ਨੇ ਸਾਡੇ ਲਈ ਕੀ ਕੁਛ ਕੀਤਾ ਹੈ। ਆਪਣੇ ਬੋਲ ਕਹਿ ਕੇ ਹੀ 55, 56ਵੇਂ ਦਿਨ ਜਾ ਕੇ ਨਾ ਜ਼ੁਬਾਨ ਬਦਲ ਲੈਣੀ ਹੈ। ਕੱਲ੍ਹ ਰੋਜ਼ ਆਪਾਂ ਅਗਲੀ ਲੜੀ ਇਹ ਸਾਰੀਆਂ ਗੱਲਾਂ ਆਪਾਂ ਵਿਚਾਰਨੀਆਂ। 84 ਤੋਂ ਪਹਿਲਾਂ ਤੇ ਬਾਅਦ ਦੀ ਗੱਲ ਹੈ ਨਾ, 47 ਦੀ ਵੰਡ ਤੋਂ ਪਹਿਲਾਂ ਦੇ ਕੀ ਹਾਲ ਸਨ ਔਰ ਸਿੱਖਾਂ ਨਾਲ 47 ਵੰਡ ਤੋਂ ਪਹਿਲਾਂ ਕੀ ਵਾਅਦੇ ਕੀਤੇ, ਬਾਅਦ ਵਿੱਚ ਕੌਣ ਮੁੱਕਰਿਆ। 84 ਦੀ ਇਹ ਜਿਹੜਾ ਘੱਲੂਘਾਰਾ ਵਾਪਰਿਆ, ਇਹ ਕਿਹਨੇ ਵਰਤਾਇਆ, ਕਿਉਂ ਵਰਤਾਇਆ? ਘੱਲੂਘਾਰੇ ਦਾ ਅਰਥ ਤੁਸੀਂ ਜ਼ਰੂਰ ਚੇਤਾ ਰੱਖੋ। ਅੱਜ ਤੱਕ ਸਾਡੀ ਕੌਮ ਅੰਦਰ ਤਿੰਨ ਘੱਲੂਘਾਰੇ ਵਰਤੇ ਨੇ। ਘੱਲੂਘਾਰੇ ਦਾ ਅੱਖਰੀ ਜਿਹੜਾ ਅਰਥ ਹੈ, ਉਹ ਹੁੰਦਾ ਸਰਬਨਾਸ਼ ਕਰਨਾ। ਅੱਜ ਤੁਸੀਂ ਇਤਿਹਾਸ ਪੜ੍ਹੋ ਨਾ, ਇਤਿਹਾਸ ਵਿੱਚ ਤਿੰਨ ਘੱਲੂਘਾਰੇ ਨੇ। ਘੱਲੂਘਾਰੇ ਜਿੱਥੇ ਚਾਹੁੰਦੇ ਸਨ ਇਹ ਲੋਕ ਵੀ ਜਿਹੜੇ ਸਿੱਖ ਨੇ, ਇਹਨਾਂ ਦਾ ਮਲੀਆਮੇਟ ਕਰ ਦਿਓ, ਬਿਲਕੁਲ ਖਤਮ ਕਰ ਦਿਓ, ਸਰਬਨਾਸ਼ ਕਰ ਦਿਓ। ਪਹਿਲਾ ਘੱਲੂਘਾਰਾ ਵਾਪਰਦਾ ਹੈ 1746 ਈਸਵੀ ਦੇ ਅੰਦਰ, ਚੇਤਾ ਰੱਖਿਓ। ਦੂਜਾ ਘੱਲੂਘਾਰਾ ਵਾਪਰਦਾ ਹੈ 1762 ਈਸਵੀ ਦੇ ਅੰਦਰ, 1762 ਈਸਵੀ ਫਰਵਰੀ ਮਹੀਨੇ।
ਔਰ ਤੀਜਾ ਜਿਹੜਾ ਘੱਲੂਘਾਰਾ ਹੈ, ਉਹ 1984 ਵਿੱਚ ਵਰਤਦਾ ਹੈ। ਅਗਲੀ ਲੜੀ ਆਪਾਂ ਕੱਲ੍ਹ ਰੋਜ਼ ਵਿਚਾਰਾਂਗੇ। ਮੈਂ ਫਿਰ ਤੁਹਾਨੂੰ ਹੱਥ ਜੋੜ ਕੇ ਕਹਿਣ ਲੱਗਿਆ, 2-4 ਦਿਨ ਤੁਸੀਂ ਇਹ ਵਿਚਾਰ ਜ਼ਰੂਰ ਇਤਿਹਾਸਕ ਪੰਨਿਆਂ ਨੂੰ ਵਿਚਾਰੋ ਤੇ ਸੁਣੋ। ਆਉਣ ਵਾਲੇ ਦਿਨ ਆ ਰਹੇ ਨੇ, ਅਸੀਂ ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ ਦੱਸ ਸਕੀਏ, ਸਾਡੀ ਸੁਰਤ ਵਿੱਚ ਰਹੇ, ਸਾਡੇ ਨਾਲ ਕੀ ਕੁਝ ਵਾਪਰਿਆ, ਫਿਰ ਗੁਰੂ ਕਿਰਪਾ ਕਰੇਗਾ। ਅੱਜ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਅਗਲੀ ਲੜੀ ਆਪਾਂ ਕੱਲ੍ਹ ਰੋਜ਼ ਵਿਚਾਰਦੇ ਹਾਂ। ਭੁੱਲਾਂ ਦੀ ਖਿਮਾ ਬਖਸ਼ਣਾ ਜੀ। ਆਓ 1-2 ਮਿੰਟ ਨਾਮ ਦੀ ਹਾਜ਼ਰੀ ਭਰੋ, ਫਿਰ ਅਰਦਾਸ ਬੇਨਤੀ ਹੋਏਗੀ।